ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਦਹੀਂ ਛੋਲੇ, ਯਾਨੀ ਕਿ ਦਹੀਂ ਤੇ ਬ੍ਰੈਡ ਦਾ ਰੋਲ ਕਹਿ ਸਕਦੇ ਹਾਂ। ਬਹੁਤ ਹੀ ਜ਼ਿਆਦਾ ਸਵਾਦ ਬਣਦਾ ਆ, ਇੱਕਦਮ ਟੇਸਟੀ ਹੁੰਦਾ ਆ। ਤੇ ਜੇ ਤੁਸੀਂ ਇਹ ਪਹਿਲੀ ਵਾਰੀ ਦੇਖ ਰਹੇ ਆ ਇਹਨੂੰ, ਤਾਂ ਜ਼ਰੂਰ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਇਹਨੂੰ ਜ਼ਰੂਰ ਬਣਾ ਕੇ ਦੇਖਿਓ। ਚਲੋ ਕਰਦੇ ਆ ਬਣਾਉਣਾ ਸ਼ੁਰੂ। ਉਹਦੇ ਲਈ ਇੱਥੇ ਮੈਂ 500 ਗ੍ਰਾਮ ਦਹੀਂ ਨੂੰ ਜਿਹੜਾ ਆ ਤਕਰੀਬਨ 4 ਤੋਂ 5 ਘੰਟੇ ਦੇ ਲਈ ਇੱਦਾਂ ਲਟਕਾ ਕੇ, ਜਿੱਦਾਂ ਆਪਾਂ ਪਨੀਰ ਨੂੰ ਰੱਖਦੇ ਹਾਂ ਉਸ ਤਰੀਕੇ ਦੇ ਨਾਲ ਰੱਖਤਾ ਸੀਗਾ, ਤਾਂ ਜੋ ਜਿਹੜਾ ਸਾਰਾ ਇਹਦਾ ਪਾਣੀ ਨਿਕਲ ਜਾਏ। ਇਹ ਦੇਖੋ, ਇਹ ਪਨੀਰ ਨਹੀਂ ਹੈਗਾ, ਇਹ ਦਹੀਂ ਆ। ਇਹ ਦੇਖੋ, ਬਿਲਕੁਲ ਗਾੜਾ ਹੋ ਚੁੱਕਿਆ ਆ, ਜਿਹਨੂੰ ਹੰਕੜ ਕਹਿੰਦੇ ਆ। ਇਸ ਤਰੀਕੇ ਨਾਲ ਇਹ ਦੇਖੋ ਬਣ ਚੁੱਕਿਆ ਇਹ। ਇਹ ਦੇਖੋ, ਇਹਦੇ ਲਈ ਆਪਾਂ ਨੂੰ ਗਾੜਾ ਦਹੀਂ ਚਾਹੀਦਾ ਹੁੰਦਾ ਆ। ਤੇ ਫਿਰ ਆਪਾਂ ਇੱਥੇ ਭਾਂਡੇ ਦੇ ਵਿੱਚ ਦਹੀਂ ਨੂੰ ਪਾ ਲੈਣਾ ਆ। ਫਿਰ ਪਾਉਣਾ ਆ ਸਬਜ਼ੀਆਂ, ਜਿਵੇਂ ਕਿ ਪਿਆਜ਼, ਸ਼ਿਮਲਾ ਮਿਰਚ, ਇਹ ਸਾਰਾ ਕੁਛ ਆਪਾਂ ਬਰੀਕ ਕੱਟ ਕੇ ਪਾਉਣਾ ਆ। ਤੇ ਨਾਲ ਹੀ ਪਾਉਣੀ ਆ ਗਾਜਰ, ਹਲਕੀ ਜਿਹੀ ਹਰੀ ਮਿਰਚ ਬਰੀਕ ਕੱਟ ਕੇ। ਸਾਰੀਆਂ ਸਬਜ਼ੀਆਂ ਬਰੀਕ ਬਰੀਕ ਕੱਟਣੀਆਂ ਆ ਤਾਂ ਜੋ ਈਜ਼ੀ ਰਵੇ, ਨਹੀਂ ਤਾਂ ਫਿਰ ਜਿਹੜਾ ਇਹ ਸਹੀ ਨਹੀਂ ਬਣ ਪਾਉਣੇ। ਫਿਰ ਇਹਦੇ ਸਵਾਦ ਅਨੁਸਾਰ ਇੱਕ ਲੂਣ ਪਾਵਾਂਗੇ, ਹਲਕਾ ਜਿਹਾ ਧਨੀਆ ਪਾਊਡਰ, ਹਲਕਾ ਜਿਹਾ ਜੀਰਾ ਪਾਊਡਰ, ਹਲਕਾ ਜਿਹਾ ਗਰਮ ਮਸਾਲਾ ਪਾਵਾਂਗੇ, ਹਲਕਾ ਹਲਕਾ ਜਿਹਾ ਹੀ ਪਾਉਣਾ ਆਪਾਂ, ਤੇ ਬਹੁਤ ਹੀ ਜ਼ਿਆਦਾ ਵਧੀਆ ਇਹ ਬਣਦੀ ਹੈ ਸਟਫਿੰਗ ਇਹਦੀ। ਫਿਰ ਪਾਵਾਂਗੇ ਹਲਕਾ ਜਿਹਾ ਕਾਲੀ ਮਿਰਚ ਪਾਊਡਰ, ਲਾਲ ਮਿਰਚ ਪਾਊਡਰ ਸਵਾਦ ਅਨੁਸਾਰ, ਤੇ ਨਾਲ ਹੀ ਪਾਵਾਂਗੇ ਹਲਕਾ ਜਿਹਾ ਚਾਟ ਮਸਾਲਾ, ਥੋੜ੍ਹੀ ਪਾਵਾਂਗੇ ਟੋਮੈਟੋ ਕੈਚਅਪ ਤਾਂ ਜੋ ਵਧੀਆ ਅੰਦਰ ਤੇ ਇਹਦਾ ਸਵਾਦ ਆਵੇ। ਨਾਲ ਹੀ ਪਾਵਾਂਗੇ ਨਿੰਬੂ ਦਾ ਰਸ ਤੇ ਆਪਣੀ ਇੱਕਦਮ ਚਟਪਟੀ ਜੀ ਟੇਸਟੀ ਜੀ ਸਟਫਿੰਗ ਬਣ ਕੇ ਤਿਆਰ ਆ। ਹਲਕੀ ਜੀ ਲਾਸਟ 'ਚ ਓਰੇਗੈਨੋ ਤੇ ਚਿੱਲੀ ਫਲੇਕਸ ਪਾ ਦਾਂਗੇ, ਜੋ ਕਿ ਬਿਲਕੁਲ ਆਪਸ਼ਨਲ ਆ। ਇਹ ਦੇਖੋ, ਤੁਹਾਨੂੰ ਲੱਗ ਹੀ ਨਹੀਂ ਰਿਹਾ ਹੋਣਾ ਇਹ ਕਿ ਦਹੀਂ ਦੀ ਫਿਲਿੰਗ ਆ, ਇਹ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਆ। ਤੇ ਹੁਣ ਆਪਣਾ ਸੈਕਿੰਡ ਮੇਨ ਇੰਗਰੀਡੀਐਂਟ ਆ ਬ੍ਰੈਡ। ਬ੍ਰੈਡ ਆਪਾਂ ਲੈ ਲੈਣਾ ਹੈ ਤੇ ਉਹਦੀ ਸਾਈਡਾਂ ਕੱਟ ਕੇ ਤੇ ਇਹਨੂੰ ਵੇਲ ਲੈਣਾ ਚੰਗੀ ਤਰੀਕੇ ਨਾਲ। ਇਸ ਤਰੀਕੇ ਨਾਲ ਵੇਲ ਕੇ ਇਹਨੂੰ ਆਪਾਂ ਹਲਕਾ ਜਿਹਾ ਪਤਲਾ ਕਰ ਲੈਣਾ ਹੈ। ਫਿਰ ਉਹਦੇ ਵਿੱਚ ਆਪਾਂ ਪਾਉਣੀ ਆਪਣੀ ਫਿਲਿੰਗ ਤੇ ਇਹਨੂੰ ਬੰਦ ਕਰ ਲੈਣਾ ਹੈ। ਇਹ ਬੰਦ ਕਰਨ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਵਰਤਣਾ ਹੈਗਾ ਆਪਾਂ, ਨਹੀਂ ਤਾਂ ਇਹ ਬੰਦ ਨਹੀਂ ਹੋਊਗਾ। ਪਾਣੀ ਵਰਤਣ ਦੇ ਨਾਲ ਜਿਹੜਾ ਆ ਆਪਣੇ ਤੇਲ ਦੇ ਵਿੱਚ ਜਾ ਕੇ ਇਹ ਖੁੱਲ੍ਹ ਵੀ ਸਕਦੇ ਆ, ਇਸ ਲਈ ਪਾਣੀ ਨਹੀਂ ਵਰਤਣਾ ਹੈਗਾ। ਤੇ ਫਿਰ ਜਿਹੜਾ ਇਹਨੂੰ ਇਸ ਤਰੀਕੇ ਨਾਲ ਕੋਈ ਵੀ ਜਾਂ ਫਿਰ ਬ੍ਰੈਡ ਦਾ ਜਿਹੜਾ ਹੁੰਦਾ ਲਿਫਾਫਾ, ਉਹਨੂੰ ਸਾਫ਼ ਕਰਕੇ ਜਿਹੜਾ ਲੈ ਲੈਣਾ ਹੈ, ਜਾਂ ਫਿਰ ਕੋਈ ਵੀ ਲਿਫਾਫਾ ਲੈ ਕੇ ਤੇ ਉਹਦੇ ਉੱਤੇ ਇਸ ਤਰੀਕੇ ਨਾਲ ਰੱਖਣਾ ਆ ਤੇ ਇੱਦਾਂ ਇਹਨੂੰ ਜਿਹੜਾ ਵਲ ਪਾ ਕੇ ਇੱਦਾਂ ਫੋਲਡ ਕਰ ਦੇਣਾ ਆ ਇਸ ਤਰੀਕੇ ਨਾਲ ਟਾਈਟਲੀ, ਤਾਂ ਜੋ ਇਹ ਵਧੀਆ ਫੋਲਡ ਹੋ ਜਾਣ ਇਸ ਤਰੀਕੇ ਨਾਲ। ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਹ ਦੇਖੋ, ਹੁਣ ਇੱਥੇ ਮੈਂ ਤੇਲ ਗਰਮ ਹੋਣੇ ਰੱਖਤਾ ਹੈ ਤੇ ਜਦੋਂ ਤੇਲ ਆਪਣਾ ਮੀਡੀਅਮ ਜਿਹਾ ਗਰਮ ਹੋ ਗਿਆ ਤੇ ਉਦੋਂ ਆਪਾਂ ਸਾਰੇ ਪਾ ਦੇਣੇ ਆ ਇਹਦੇ ਵਿੱਚ ਜਿੰਨੇ ਆ ਸਕਦੇ ਆ ਕੜਾਹੀ 'ਚ ਇਸ ਤਰੀਕੇ ਨਾਲ। ਤੇ ਦੇਖੋ, ਹੁਣ ਇਹਨੂੰ ਆਪਾਂ ਫਰਾਈ ਕਰਨਾ ਹੈ ਇੱਕਦਮ ਵਧੀਆ ਕ੍ਰਿਸਪੀ ਗੋਲਡਨ ਬਰਾਊਨ ਹੋਣ ਤਾਈਂ। ਇਹਨੂੰ ਆਪਾਂ ਮੀਡੀਅਮ ਟੂ ਹਾਈ ਗੈਸ 'ਤੇ ਹੀ ਫਰਾਈ ਕਰਨਾ, ਹਾਈ ਟੂ ਮੀਡੀਅਮ ਗੈਸ 'ਤੇ। ਘੱਟ ਗੈਸ ਬਿਲਕੁਲ ਨਹੀਂ ਕਰਨਾ, ਨਹੀਂ ਤਾਂ ਇਹ ਤੇਲ ਪੀ ਜੂਗੇ। ਤੇਲ ਨਹੀਂ ਹੈ ਆਪਾਂ ਇਹਨੂੰ ਪੀਣ ਦੇਣਾ, ਇਸ ਲਈ ਜਿਹੜਾ ਆ ਇਹਨੂੰ ਤੇਜ਼ ਤੋਂ ਮੀਡੀਅਮ ਗੈਸ 'ਤੇ ਪਕਾਉਣਾ ਹੈ। ਤੇ ਆਪਣੇ ਬਹੁਤ ਹੀ ਵਧੀਆ ਦਹੀਂ ਛੋਲੇ ਬਣ ਕੇ ਤਿਆਰ ਆ। ਇਹ ਦੇਖੋ, ਇੱਕਦਮ ਕ੍ਰਿਸਪੀ ਬਣਦੇ ਆ, ਬਹੁਤ ਹੀ ਜ਼ਿਆਦਾ ਵਧੀਆ। ਜੇ ਵੀਡੀਓ ਪਸੰਦ ਆਏ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ ਜੀ।